ਰਵਨੀਤ ਸਿੰਘ ਬਿੱਟੂ ਰਾਤੋਂ ਰਾਤ BJP ਦੇ ਵਿੱਚ ਸ਼ਾਮਲ ਹੋ ਗਏ, ਰਾਤੋਂ ਰਾਤ ਪਲਟੀ ਵੱਜ ਗਈ, ਰਾਤੋਂ ਰਾਤ ਕਾਂਗਰਸ ਛੱਡਤੀ, ਉਹ ਪਾਰਟੀ ਛੱਡਤੀ ਜਿਸ ਨੇ ਯੂਥ ਕਾਂਗਰਸ ਦੇ ਵਿੱਚ ਪ੍ਰਧਾਨਗੀਆਂ ਦਿੱਤੀਆਂ, ਉਹ ਪਾਰਟੀ ਛੱਡ ਦਿੱਤੀ ਜਿਸ ਨੇ ਕਾਂਗਰਸ ਪਾਰਟੀ ਦੇ ਵਿੱਚ ਵੱਡੇ ਅਹੁਦੇ ਦਿੱਤੇ, ਜਿਸ ਨੇ ਮੌਜੂਦਾ ਸਮੇਂ ਦੇ ਵਿੱਚ ਵੀ ਲੁਧਿਆਣਾ ਸੀਟ ਤੋਂ ਐਮਪੀ ਬਣਾਇਆ, ਉਸ ਪਾਰਟੀ ਨੂੰ ਰਵਨੀਤ ਬਿੱਟੂ ਛੱਡ ਕੇ ਅਲੱਗਾ ਹੋ ਗਏ ਔਰ ਛਾਲ ਮਾਰਤੀ ਭਾਜਪਾ ਦੇ ਵਿੱਚ। ਹੁਣ ਤੱਕ ਦਾਅਵੇ ਕੀਤੇ ਜਾਂਦੇ ਰਹੇ ਰਵਨੀਤ ਬਿੱਟੂ ਵੱਲੋਂ ਕਿ ਉਹਨਾਂ ਦੇ ਮਰਹੂਮ ਦਾਦਾ ਜੀ ਬੇਅੰਤ ਸਿੰਘ, ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਆਪਣੀ ਜਿੰਦ ਜਾਨ ਦੇ ਦਿੱਤੀ, ਉਹਨਾਂ ਦਾ ਹਵਾਲਾ ਦੇ ਕੇ ਕਾਂਗਰਸ ਪਾਰਟੀ ਦੀਆਂ ਦਲੀਲਾਂ ਘੜਦੇ ਸੀ ਰਵਨੀਤ ਬਿੱਟੂ। ਰਾਤੋਂ ਰਾਤ ਕੀ ਹੋ ਗਿਆ ਕਿ ਮਰਹੂਮ ਦਾਦਾ ਜੀ ਵੀ ਭੁੱਲ ਗਏ, ਕਾਂਗਰਸ ਪਾਰਟੀ ਦੇ ਦਿੱਤੇ ਸਾਰੇ ਤੋਹਫੇ ਵੀ ਭੁੱਲ ਗਏ ਔਰ ਆਖਿਰਕਾਰ ਕਾਂਗਰਸ ਪਾਰਟੀ ਨੂੰ ਟਾਟਾ ਬਾਏ ਬਾਏ ਕਰਕੇ ਤੇ ਭਾਜਪਾ ਦੇ ਨਾਲ ਹੱਥ ਮਿਲਾ ਲਿਆ। ਔਰ ਤੜਕਸਾਰ ਜਦੋਂ ਤਸਵੀਰਾਂ ਸਾਹਮਣੇ ਆਈਆਂ ਤੇ ਰਵਨੀਤ ਬਿੱਟੂ ਬੈਠੇ ਭਾਜਪਾ ਦੇ ਨਾਲ, ਭਾਜਪਾ ਦੇ ਲੀਡਰਾਂ ਦੇ ਨਾਲ, ਗਲ ਦੇ ਵਿੱਚ ਪਾਇਆ ਹੋਇਆ ਹੈ ਭਾਜਪਾ ਦਾ ਮਫਲਰ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਜੇ ਕਾਂਗਰਸ ਦੀ ਗੱਲ ਕਰੀਏ ਤੇ ਕਾਂਗਰਸ ਨੂੰ ਇੱਕ ਵੱਡਾ ਝਟਕਾ ਹੈ, ਕਿਉਂਕਿ ਲੁਧਿਆਣਾ ਦੀ ਲੋਕ ਸਭਾ ਸੀਟ ਇੱਕ ਵੱਡੀ ਲੋਕ ਸਭਾ ਸੀਟ ਹੈਗੀ ਹੈ। ਲੁਧਿਆਣਾ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਜ਼ਿਲ੍ਹਾ ਹੈਗਾ ਆ ਔਰ ਇਸੇ ਆਧਾਰ ਦੇ ਉੱਤੇ ਉਸ ਜ਼ਿਲ੍ਹੇ ਦੇ ਵਿੱਚ ਔਰ ਨਾਲ ਦੇ ਜਿੰਨੇ ਵੀ ਹਲਕੇ ਲੋਕ ਸਭਾ ਸੀਟ ਦੇ ਨਾਲ ਲੱਗਦੇ ਨੇ, ਉਸ ਆਧਾਰ ਦੇ ਉੱਤੇ ਲੋਕ ਸਭਾ ਸੀਟ ਜਿਹੜੀ ਹੈ ਇਹ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਸੀਟ ਸੀ ਕਾਂਗਰਸ ਵਾਸਤੇ। ਪਰ ਰਵਨੀਤ ਬਿੱਟੂ ਇਸ ਸੀਟ ਤੋਂ ਲੜਨਗੇ ਜਾਂ ਨਹੀਂ, ਉਹ ਇੱਕ ਅਲੱਗਾ ਟੌਪਿਕ ਹੈ, ਪਰ ਉਹ ਇਸ ਸੀਟ ਤੋਂ ਕਾਂਗਰਸ ਨੂੰ ਛੱਡ ਕੇ ਭਾਜਪਾ ਦੇ ਵੱਲ ਜਾ ਚੁੱਕੇ ਨੇ, ਭਾਜਪਾ ਦਾ ਪੱਲਾ ਫੜ ਚੁੱਕੇ ਨੇ। ਕਾਂਗਰਸ ਪਾਰਟੀ ਦੇ ਵਾਸਤੇ ਜਿੱਥੇ ਇੱਕ ਬਹੁਤ ਵੱਡਾ ਮਾਰਕਾ ਸੀ ਲੁਧਿਆਣੇ ਦੀ ਸੀਟ, ਉਹ ਮਾਰਕਾ ਹੁਣ ਕਾਂਗਰਸ ਪਾਰਟੀ ਦਾ ਸ਼ਾਇਦ ਖਤਮ ਹੋ ਜਾਵੇ, ਕਿਉਂਕਿ ਰਵਨੀਤ ਬਿੱਟੂ ਨੇ ਤਾਂ ਅਲਵਿਦਾ ਕਰ ਦਿੱਤਾ ਕਾਂਗਰਸ ਪਾਰਟੀ ਨੂੰ। ਹਾਲਾਂਕਿ ਕਾਂਗਰਸ ਪਾਰਟੀ ਇਸ ਵੇਲੇ ਉਂਝ ਵੀ ਵਿਵਾਦਾਂ ਚੋਂ ਲੰਘਦੀ ਪਈ ਹੈ। ਕਾਂਗਰਸ ਪਾਰਟੀ ਪੰਜਾਬ ਦੇ ਅੰਦਰ ਆਪਣੇ ਆਪਸੀ ਪਾਟੋ ਧਾੜ ਦੇ ਵਿੱਚੋਂ ਲੰਘਦੀ ਪਈ ਹੈ। ਕਾਂਗਰਸ ਪਾਰਟੀ ਨੂੰ ਨਾ ਸਿਰਫ ਇਸ ਦੇ ਨਾਲ ਅਸਰ ਪਿਆ ਕਿ ਰਵਨੀਤ ਬਿੱਟੂ ਛੱਡ ਗਏ ਨੇ, ਸਗੋਂ ਕਾਂਗਰਸ ਪਾਰਟੀ ਦੇ ਕੋਲ ਹੋਰ ਵੀ ਆਪਣੇ ਅਲੱਗਾ ਦੁੱਖ ਨੇ ਜਿਨ੍ਹਾਂ ਦੇ ਨਾਲ ਕਾਂਗਰਸ ਪਾਰਟੀ ਇਸ ਵੇਲੇ ਜੂਝਦੀ ਪਈ ਹੈ। ਪੰਜਾਬ ਦੇ ਅੰਦਰ ਖਾਸ ਕਰਕੇ ਕਾਂਗਰਸ ਪਾਰਟੀ ਜਿਹੜੀ ਹੈ ਉਹ ਜੂਝਦੀ ਪਈ ਹੈ। ਨਾ ਤਾਂ ਨਵਜੋਤ ਸਿੰਘ ਸਿੱਧੂ ਦੇ ਨਾਲ ਚੰਗੀ ਤਰ੍ਹਾਂ ਬਣ ਸਕੀ, ਸਗੋਂ ਹੁਣ ਰਵਨੀਤ ਬਿੱਟੂ ਵੀ ਜਾ ਚੁੱਕੇ ਨੇ। ਇਸ ਤੋਂ ਪਹਿਲਾਂ ਵੀ ਕਾਂਗਰਸ ਪਾਰਟੀ ਦੇ ਵਿੱਚੋਂ ਚੱਬੇਵਾਲ ਸਾਹਿਬ ਜਾਂਦੇ ਨੇ, ਉਹਨਾਂ ਦਾ ਝਟਕਾ ਕਾਂਗਰਸ ਪਾਰਟੀ ਨੂੰ ਲੱਗਦਾ ਆ। ਤੇ ਉਸ ਤੋਂ ਪਹਿਲਾਂ ਵੀ ਜਦੋਂ ਜ਼ਿਮਨੀ ਚੋਣਾਂ ਹੁੰਦੀਆਂ ਨੇ ਲੰਘੀਆਂ, ਉਸ ਵੇਲੇ ਵੀ ਸੁਸ਼ੀਲ ਰਿੰਕੂ ਕਾਂਗਰਸ ਪਾਰਟੀ ਨੂੰ ਛੱਡ ਜਾਂਦੇ ਨੇ। ਬੜੇ ਵੱਡੇ ਵੱਡੇ ਚਿਹਰੇ ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਸੀਟਾਂ ਜਿਤਾਈਆਂ, ਉਹ ਚਿਹਰੇ ਕਾਂਗਰਸ ਨੂੰ ਅਲਵਿਦਾ ਕਹਿ ਗਏ। ਹਾਲ ਹੀ ਦੇ ਵਿੱਚ ਰਵਨੀਤ ਬਿੱਟੂ ਜਾ ਚੁੱਕੇ ਨੇ। ਕਾਂਗਰਸ ਪਾਰਟੀ ਇਸ ਵੇਲੇ ਕਿਸ ਤਰ੍ਹਾਂ ਖੜੋਤੀ ਹੈ ਇਹ ਸਮਝਿਆ ਨਹੀਂ ਜਾ ਸਕਦਾ। ਦੂਜੇ ਪਾਸੇ ਪਟਿਆਲੇ ਦੀ ਇੱਕ ਮਹੱਤਵਪੂਰਨ ਸੀਟ ਸੀ ਜਿਹਦੇ ਉੱਤੇ ਪਰਨੀਤ ਕੌਰ ਚਾਰ ਵਾਰ ਐਮਪੀ ਬਣ ਚੁੱਕੇ ਸੀ ਔਰ ਹੁਣ ਪਰਨੀਤ ਕੌਰ ਨੇ ਵੀ ਉਹ ਸੀਟ ਤੋਂ ਕਾਂਗਰਸ ਦਾ ਪੱਲਾ ਛੱਡ ਦਿੱਤਾ। ਔਰ ਦੂਜੇ ਪਾਸੇ ਹੁਣ ਕਾਂਗਰਸ ਦੇ ਜ਼ਿਹਨ ਦੇ ਵਿੱਚ ਉਹ ਵੀ ਹੋਵੇਗਾ ਕਿ ਉਸ ਸੀਟ ਤੋਂ ਹੁਣ ਕਿਸ ਨੂੰ ਉਤਾਰਨਾ ਹੈ। ਕਾਂਗਰਸ ਪਾਰਟੀ ਵਾਸਤੇ ਮੁਸ਼ਕਲਾਂ ਜਿਹੜੀਆਂ ਨੇ ਉਹ ਦਿਨ ਪ੍ਰਤੀ ਦਿਨ ਵੱਧਦੀਆਂ ਜਾ ਰਹੀਆਂ ਨੇ। ਉੱਥੇ ਹੀ ਰਵਨੀਤ ਬਿੱਟੂ ਦਾ ਅਚਾਨਕ ਛੱਡ ਕੇ ਜਾਣਾ ਕਾਂਗਰਸ ਲੀਡਰਾਂ ਦੇ ਵਾਸਤੇ ਖਾਸਾ ਵਿਵਾਦਤ ਰਿਹਾ ਹੈ। ਉਹ ਇਸ ਦੇ ਨਾਲ ਖਾਸੇ ਝੰਜੋੜੇ ਗਏ ਨੇ। ਇੱਕ ਪਾਸੇ ਕਾਂਗਰਸ ਪਾਰਟੀ ਦੇ ਲੀਡਰ ਇਹ ਦਾਅਵਾ ਕਰਦੇ ਨੇ ਕਿ ਲੰਘੇ ਕੁਝ ਦਿਨਾਂ ਦੇ ਵਿੱਚ ਕਾਫੀ ਵਾਰ ਰਵਨੀਤ ਬਿੱਟੂ ਨਾਲ ਗੱਲ ਹੋਈ। ਇੱਥੋਂ ਤੱਕ ਕਿ ਪੀਪੀਸੀਸੀ ਪ੍ਰਧਾਨ ਕਹਿੰਦੇ ਨੇ ਕਿ ਉਹਨਾਂ ਦੀ ਗੱਲ ਰਵਨੀਤ ਬਿੱਟੂ ਦੇ ਨਾਲ ਅਜੇ ਇੱਕ ਰਾਤ ਪਹਿਲਾਂ ਹੀ ਹੋਈ ਸੀ ਤੇ ਉਸ ਵੇਲੇ ਸਭ ਕੁਝ ਸਹੀ ਸੀ। ਨਾਲ ਦੀ ਨਾਲ ਹੀ ਲੀਡਰ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਵੀ ਇਸ ਉੱਤੇ ਬਿਆਨ ਦਿੰਦੇ ਨੇ ਕਿ ਘੱਟੋ ਘੱਟ ਪਾਰਟੀ ਨੂੰ ਦੱਸਿਆ ਤਾਂ ਜਾਂਦਾ ਕਿ ਉਹ ਆਪਣੇ ਆਪ ਨੂੰ ਪਾਰਟੀ ਚੋਂ ਅਲੱਗਾ ਕਰਕੇ ਤੇ ਭਾਜਪਾ ਵੱਲ ਨੂੰ ਲਿਜਾਣਾ ਲੋਚ ਰਹੇ ਨੇ, ਸੋਚ ਰਹੇ ਨੇ, ਪਰ ਇਦਾਂ ਕੁਝ ਵੀ ਨਹੀਂ ਕੀਤਾ ਗਿਆ। ਪ੍ਰਤਾਪ ਬਾਜਵਾ ਵੀ ਕਹਿੰਦੇ ਨੇ ਕਿ ਸਿਰਫ ਚਿਹਰਾ ਨੂਰਾਨੀ ਸੀ, ਕਰਤੂਤ ਨਹੀਂ। ਇਹੋ ਜਿਹਾ ਬਿਆਨ ਸਾਹਮਣੇ ਆ ਗਿਆ ਤਾਂ ਜ਼ਾਹਿਰ ਤੌਰ ਤੇ ਪਤਾ ਲੱਗਦਾ ਕਿ ਪਾਰਟੀ ਦੇ ਸੀਨੀਅਰ ਲੀਡਰ ਰਵਨੀਤ ਬਿੱਟੂ ਤੋਂ ਕਿੰਨੇ ਖਫਾ ਨੇ। ਪਰ ਰਵਨੀਤ ਬਿੱਟੂ ਆਖਰਕਾਰ ਦੂਜੇ ਪਾਸੇ ਕਿਉਂ ਗਏ? ਇੱਥੇ ਸਿੱਧਾ ਔਰ ਸਿੱਧਾ ਇੱਕੋ ਬਿਆਨ ਸਾਹਮਣੇ ਆ ਰਿਹਾ ਕਿ ਰਵਨੀਤ ਬਿੱਟੂ ਨੂੰ ਹੁਣ ਆਪਣੀ ਹਾਰ ਦਿਖਦੀ ਪਈ ਸੀ ਜਾਂ ਫਿਰ ਰਵਨੀਤ ਬਿੱਟੂ ਦੇ ਨਾਲ ਕੋਈ ਇਹੋ ਜਿਹੀ ਡੀਲ ਹੋ ਗਈ ਜਿਹੜੀ ਭਾਜਪਾ ਤੇ ਰਵਨੀਤ ਬਿੱਟੂ ਦੇ ਵਿੱਚ ਕੌਨਫੀਡੈਂਸ਼ੀਅਲ ਹੈ। ਇਹ ਆਪਣੇ ਆਪ 'ਚ ਸਵਾਲ ਖੜੇ ਹੋ ਰਹੇ ਨੇ। ਇੱਕ ਪਾਸੇ ਤਾਂ ਰਵਨੀਤ ਬਿੱਟੂ ਭਾਜਪਾ ਦੇ ਵਿੱਚ ਜਾ ਚੁੱਕੇ ਨੇ, ਕਾਂਗਰਸ ਛੱਡ ਚੁੱਕੇ ਨੇ, ਪਰ ਦੂਜੇ ਪਾਸੇ ਕਾਂਗਰਸ ਲੀਡਰਾਂ ਦੇ ਵਿੱਚ ਖਾਸਾ ਰੋਸ ਹੈ। ਪ੍ਰਤਾਪ ਬਾਜਵਾ ਨੇ ਸਿੱਧੇ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਕਿਹਾ ਕਿ ਜਿੱਥੇ ਮਰਹੂਮ ਬੇਅੰਤ ਸਿੰਘ ਦਾ ਹਵਾਲਾ ਦੇ ਕੇ ਰਵਨੀਤ ਬਿੱਟੂ ਦਲੀਲਾਂ ਦਿੰਦੇ ਸੀ, ਰਵਨੀਤ ਬਿੱਟੂ ਨੇ ਹੁਣ ਆ ਕੇ ਆਪਣਾ ਐਂਟੀ ਸਿੱਖ ਚਿਹਰਾ ਸਾਹਮਣੇ ਰੱਖ ਦਿੱਤਾ। ਇਹ ਕਹਿਣਾ ਆ ਪ੍ਰਤਾਪ ਸਿੰਘ ਬਾਜਵਾ ਦਾ। ਔਰ ਦੂਜੇ ਪਾਸੇ ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਇਸ ਬਦਲਾਅ ਤੋਂ ਖਾਸੇ ਖਫਾ ਨੇ। ਹੋਣ ਵੀ ਕਿਉਂ ਨਾ, ਕਿਉਂਕਿ ਹੌਲੀ ਹੌਲੀ ਕਰਕੇ ਜਿਹੜੇ ਵੱਡੇ ਚਿਹਰੇ ਕਾਂਗਰਸ ਪਾਰਟੀ ਦੇ ਨਾਲ ਤਾਲੁਕ ਰੱਖਣ ਵਾਲੇ ਸੀ, ਜਿਹੜੇ ਹੁਣ ਤੱਕ ਸੀਟਾਂ ਮਾਣ ਰਹੇ ਸੀ, ਉਹ ਸਾਰੇ ਚਿਹਰੇ ਵਾਰੋ-ਵਾਰ ਕਰਕੇ ਛੱਡਣ ਲੱਗ ਗਏ ਨੇ। ਉਹ ਸਾਰੇ ਚਿਹਰੇ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿਣ ਲੱਗ ਗਏ ਨੇ ਔਰ ਜਾਂ ਤਾਂ ਆਮ ਆਦਮੀ ਪਾਰਟੀ ਜਾਂ ਫਿਰ ਭਾਜਪਾ ਦਾ ਪੱਲਾ ਫੜ ਲੈਣ ਲੱਗੇ ਨੇ। ਰਵਨੀਤ ਬਿੱਟੂ ਦੇ ਭਾਜਪਾ 'ਚ ਜਾਣ ਤੋਂ ਬਾਅਦ ਕਾਂਗਰਸ ਲੀਡਰਾਂ ਦੇ ਵਿੱਚ ਤਰਥੱਲੀ ਹੈ। ਆਖਰਕਾਰ ਕੀ ਕੁਝ ਬੋਲਦੇ ਨੇ, ਆਓ ਸੁਣਦੇ ਹਾਂ।
पर्शियन की सेइंग है बड़ी फेमस कि चेहरा नूरानी था मगर करतूत काफरानी थी। ਕਦੀ ਕੋਈ ਸੋਚ ਨਹੀਂ ਸੀ ਸਕਦਾ ਕਿ ਰਵਨੀਤ ਸਿੰਘ ਬਿੱਟੂ ਰਵਨੀਤ ਸਿੰਘ ਬਿੱਟੂ ਸਰਦਾਰ ਬੇਅੰਤ ਸਿੰਘ जी के मरहूम के ग्रैंडसन, जिसको एक बिल्कुल छोटी सी एज में पार्टी ने पहले यूथ कांग्रेस का अध्यक्ष बनाया, फिर आनंदपुर साहब से पार्लियामेंट के मेंबर की तरह नवाजा, और जब पता चला कि पाँच साल ये तो किसी को मिले ही नहीं और इलेक्शन जीत नहीं पाएंगे, साहब बेअंत सिंह जी का वास्ता देकर इन्होंने फिर वहां गुहार लगाई। और मैं तब पार्टी का अध्यक्ष था पंजाब का, ये आज से ग्यारह साल पुरानी मैं बात बता रहा हूँ। तो तब हमारी लीडरशिप ने कहा जी कि चलो ठीक है, पहली दफ़ा मेंबर ऑफ पार्लियामेंट बना है, यंग है, कुछ इससे बड़ी भूलें हुई हैं अपने कॉन्स्टिट्यूएंट के साथ, ना तो कभी किसी ने किसी का फ़ोन उठाया ना मुलाकात की, चलो इसको कोई सेफ पैसेज दे दें, एग्जिट दे दें। लुधियाना की सबसे इम्पोर्टेंट पार्लियामेंट सीट पर भेजा।
और आप देखिए, सबसे बड़ी अफसोस की बात यह है कि आज जब पार्टी को सबसे ज़्यादा ज़रूरत थी, मैं हैरान हूं कि साहब बेअंत सिंह जी जहां भी बैठे हैं वो अपने पोतरे के इस कदम पर क्या सोचते होंगे। रवनीत सिंह बिट्टू जी को मैंने इतना ही कहना है, बिट्टू साहब, आपने ये जो कदम उठाया, अपने अपने हाथ से अपना गर्दन गर्दन आपने काट ली। ये पॉलिटिकली मैं समझता हूँ अब इलेक्शन बीजेपी की तरफ से ये लड़ेंगे। सौ फीसदी मुझे यकीन है कि punjab के लोग जो हैं वो जो गद्दारी करने वाले लोग हैं उनको कभी माफ़ नहीं करते और इसका रिजल्ट इसी पार्लियामेंट इलेक्शंस में इनको मिल जाएगा। वो कल तक तो आप रैलीज कर रहे हो, आप कांग्रेस के हक की बात कर रहे हो और आज बिना बुलाए, कम से कम अगर आप में दम होता, सर बेअंत सिंह के मरहूम के आप ग्रैंडसन हो, बताकर तो जाते कि मैं जा रहा हूं। सुबह पता चला आप तो बीजेपी की स्टेज पर बैठे हुए हो। इससे अफसोसनाक बात क्या हो सकती है?
ਸੀ। ਮੇਰਾ ਦਿਲ ਦੁਖ ਰਿਹਾ ਅੱਜ ਇਸ ਗੱਲ ਦਾ। ਮੇਰਾ ਕੋਈ ਗਰਜ ਨਹੀਂ ਹੈ ਬਿੱਟੂ ਨਾਲ। ਠੀਕ ਹੈ, ਹੀ ਫੀਲ that ਮੇਰੇ ਕੋਲੇ ਓਪਰਚੁਨਿਟੀ ਆਈ ਹੈ, ਬੀਜੇਪੀ ਮੈਨੂੰ ਮੰਤਰੀ ਬਣਾਏਗੀ, ਐਮਐਲਏ, ਐਮਪੀ ਦੀ ਟਿਕਟ ਦੇਗੀ, ਮੈਂ ਜਿੱਤ ਜਾਵਾਂਗਾ। ਹੋ ਸਕਦਾ ਉਹਦੇ ਮਨ 'ਚ ਇਹ ਸਾਰੇ ਖਿਆਲ ਹੋਣ, ਹੋ ਸਕਦਾ ਫੈਸਲਾ ਬਿਲਕੁਲ ਉਲ- ਉਲਟ ਹੋ ਜਾਏ ਕਿ ਬਿੱਟੂ ਚੁਣਾਵ ਹਾਰ ਜਾਏ ਬਠਿੰ ਲੁਧਿਆਣਾ ਤੋਂ। ਲੇਕਿਨ ਸਰਦਾਰ ਬੇਅੰਤ ਸਿੰਘ ਦਾ ਜਿਹੜਾ ਨਾਮ ਸੀਗਾ, ਜਿਹੜਾ ਫਕਰ ਦੇ ਨਾਲ ਬਿੱਟੂ ਜੀ ਲੈਂਦੇ ਸੀ, ਅੱਜ ਉਹ ਕਿਤੇ ਨਾ ਕਿਤੇ ਗੱਲ ਢਿੱਲੀ ਪੈ ਜਾਣੀ ਹੈ। ਲੋਕ ਆਖਣਗੇ ਕਿਉਂਕਿ ਸਰਦਾਰ ਬੇਅੰਤ ਸਿੰਘ ਦੀ ਉਹ ਚਿੱਟੀ ਪੱਗ, ਕਾਂਗਰਸ ਪਾਰਟੀ ਬੇਅੰਤ ਸਿੰਘ ਜੀ ਦੇ ਨਾਂ ਨਾਲ ਜਾਣੀ ਜਾਂਦੀ ਸੀ, ਬੇਅੰਤ ਸਿੰਘ ਕਾਂਗਰਸ ਪਾਰਟੀ ਦੇ ਨਾਂ ਨਾਲ ਜਾਣੇ ਜਾਂਦੇ ਸੀ। ਇੱਕ ਉਹ ਮਰਹੂਮ ਸਾਡਾ ਮੁੱਖ ਮੰਤਰੀ, ਅਸੀਂ ਸਾਰੇ ਉਹਨਾਂ ਨੂੰ ਸਿਜਦਾ ਕਰਦੇ ਹਾਂ, ਲੇਕਿਨ ਜਿਸ ਪ੍ਰਕਾਰ ਅ, ਬਿੱਟੂ ਜੀ ਇਸ ਮੂਮੈਂਟ ਤੇ ਛੱਡ ਕੇ ਗਏ ਆ, ਇਹਦੇ ਨਾਲ ਮੇਰੇ ਮਨ ਨੂੰ ਠੇਸ ਬਹੁਤ ਪਹੁੰਚੀ ਹੈ। ਹੋਰ ਵਿਅਕਤੀ ਕੌਣ ਖੜੇਗਾ? ਲੇਕਿਨ ਲੇਕਿਨ ਪਾਰਟੀ ਨੂੰ ਕੋਈ ਫਰਕ ਨਹੀਂ ਪਏਗਾ। ਮੈਂ ਸੱਚ ਦੱਸ ਰਿਹਾ ਤੁਹਾਨੂੰ। ਤੁਸੀਂ ਦੇਖੋ, ਗੁਰਕੀਰਤ ਕੋਟਲੀ ਸਾਡੇ ਨਾਲ ਹੈ, ਸੇਮ ਫੈਮਿਲੀ, ਇੱਕ ਘਰੇ ਰਹਿੰਦੇ ਬੰਦੇ that Gurkirat Kaur Kotli ਸਾਡੇ ਨਾਲ ਹੈ। ਤੇਜ ਪ੍ਰਕਾਸ਼ ਜੀ ਨੂੰ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ, ਗੁਰਕਵਲ ਕੌਰ ਉਹਨਾਂ ਦੀ ਭੂਆ ਜੀ ਨੂੰ ਟਿਕਟ ਦਿੱਤੀ, ਮਾਤਾ ਜੀ। ਮਤਲਬ ਕਿ ਮੇਰੇ ਕਹਿਣ ਦਾ ਮਤਲਬ ਉੱਥੇ ਉਹ ਭੀੜ 'ਚ ਇੱਕ ਮੈਂਬਰ ਆਫ ਪਾਰਲੀਮੈਂਟ ਤਾਂ ਹੋ ਸਕਦਾ ਬਣ ਜਾਣ, ਲੇਕਿਨ ਉਹ ਕੇਵਲ ਬਿੱਟੂ ਜੀ ਬਣ ਕੇ ਰਹਿ ਜਾਣਗੇ। ਇੱਥੇ ਉਹ ਸੀਗੇ ਕਿ ਸਰਦਾਰ ਸਵਰਗੀਆ ਸਰਦਾਰ ਬੇਅੰਤ ਸਿੰਘ ਜੀ ਦੇ ਪੋਤਰੇ, ਕਾਂਗਰਸ ਪਾਰਟੀ ਦੇ ਉਹ ਸਤੰਭ, ਬੜਾ ਵੱਡਾ ਇੱਕ ਨਾਮ ਸੀਗਾ ਜਿਸ ਨਾਮ ਲਈ ਲੋਕ ਤਰਸਦੇ। ਅੱਜ ਉਹ ਉਹਨਾਂ ਨੇ ਜ਼ੀਰੋ ਤੇ ਜਾ ਕੇ ਖੜਾ ਕਰਤਾ।
Subscribe to One India channel and never miss an update.